ਹਾਂਜੀ, ਮੈਂ ਹਾਂ ਤੁਹਾਡਾ ਚੰਦਨ ਨਗੀਨਾ ਔਰ ਤੁਸੀਂ ਦੇਖ ਰਹੇ ਹੋ RX TV Network। ਇਸ ਵੇਲੇ ਦੀ ਇੱਕ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ ਹਾਂ ਕਿ ਕੱਲ 15 ਫਰਵਰੀ ਨੂੰ ਜਾਇਆ ਇੱਕ ਜਹਾਜ਼ ਜਿਹੜਾ ਹੈ ਅਮਰੀਕਾ ਤੋਂ amritsar airport ਦੇ ਉੱਤੇ Land ਹੋਏਗਾ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ 119 ਭਾਰਤੀ ਜਿਹੜੇ Deport ਕਰਕੇ ਜਿਹੜਾ ਅਮਰੀਕਾ ਦੇ ਵੱਲੋਂ ਜਿਹੜਾ ਆ ਦੋ ਜਿਹੜੇ ਜਹਾਜ਼ ਨੇ ਉਹ ਤਿਆਰ ਬਰ ਤਿਆਰ ਬੈਠੇ ਹੋਏ ਨੇ। ਤਾਂ ਕੱਲ ਜਿਹੜਾ ਆ ਉਹ 15 ਫਰਵਰੀ ਨੂੰ ਜਿਹੜਾ ਅੰਮ੍ਰਿਤਸਰ ਦੇ ਗੁਰੂ ਰਾਮਦਾਸ ਏਅਰਪੋਰਟ ਦੇ ਉੱਤੇ ਜਿਹੜੇ ਨੇ ਰਾਤ 10 ਵਜੇ ਦੇ ਕਰੀਬ ਜਿਹੜੇ ਇਹ ਪਹਿਲਾ ਜਿਹੜਾ ਜਹਾਜ਼ ਆ ਉਹ Land ਕਰੇਗਾ Deport ਕੀਤੇ ਹੋਏ ਭਾਰਤੀਆਂ ਨੂੰ ਲੈ ਕੇ। ਉਸ ਤੋਂ ਬਾਅਦ ਜਿਹੜਾ 16 ਤਰੀਕ ਨੂੰ ਦੂਸਰਾ ਜਿਹੜਾ ਜਹਾਜ਼ ਆ ਉਹ ਜਿਹੜਾ ਆ ਉਹ amritsar airport ਦੇ ਉੱਤੇ ਪਹੁੰਚੇਗਾ। ਤਾਂ ਇੱਕ ਵੱਡੀ ਜਿਹੜੀ ਗੱਲ ਇਹ ਵੀ ਤੁਹਾਨੂੰ ਦੱਸ ਦਈਏ ਕਿ ਇਸ ਵਿਚਾਲੇ ਜਿਹੜਾ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਜਿਹੜੇ ਨੇ ਉਹ ਅਮਰੀਕਾ ਦੀ ਯਾਤਰਾ ਦੇ ਉੱਤੇ ਗਏ ਹੋਏ ਨੇ ਤੇ ਔਰ ਉਹਨਾਂ ਨੇ ਸਾਫ਼ ਤੇ ਸਾਫ਼ ਲਫ਼ਜ਼ਾਂ ਦੇ ਵਿੱਚ ਇਹ ਕਹਿ ਦਿੱਤਾ ਹੈ ਮੋਦੀ ਨੇ ਕਿ ਮਾਨਵ ਤਸਕਰੀ ਜਿਹੜੀ ਆ ਉਹ ਹਰ ਹਾਲ ਦੇ ਵਿੱਚ ਰੋਕੀ ਜਾਵੇਗੀ। ਉਸ ਵਾਸਤੇ ਜਿਹੜਾ ਅਮਰੀਕਾ ਤੋਂ ਉਹਨਾਂ ਵੱਲੋਂ ਜਿਹੜਾ ਸਾਥ ਮੰਗਿਆ ਗਿਆ ਕਿ ਇਸ ਮਾਨਵ ਤਸਕਰੀ ਦੇ ਵਿੱਚ ਜਿਹੜਾ ਆ ਉਹ ਉਹਨਾਂ ਨੂੰ ਅਮਰੀਕਾ ਦਾ ਸਾਥ ਚਾਹੀਦਾ ਆ। ਤਾਂ ਵੱਡੀ ਜਿਹੜੀ ਅਪਡੇਟ ਇਹ ਹੈ ਕਿ ਕੱਲ ਜਿਹੜਾ 15 ਫਰਵਰੀ ਨੂੰ ਜਿਹੜਾ ਆ ਉਹ ਜਹਾਜ਼ ਜਿਹੜਾ ਆ ਉਹ amritsar airport ਦੇ ਉੱਤੇ Land ਹੋਵੇਗਾ। ਤਾਂ ਦੱਸਿਆ ਜਾ ਰਿਹਾ ਕਿ ਪੰਜਾਬ ਦੇ ਜਿਹੜੇ ਉਹ 67 ਦੇ ਲਗਭਗ ਜਿਹੜੇ ਨੇ ਉਹ ਜਿਹੜੇ ਨੌਜਵਾਨ ਉਹਦੇ ਵਿੱਚ ਸ਼ਾਮਿਲ ਨੇ। ਔਰ ਇਸ ਤੋਂ ਪਹਿਲਾਂ ਜਿਹੜਾ ਆ 5 ਤਰੀਕ ਨੂੰ, 5 ਫਰਵਰੀ ਨੂੰ ਜਿਹੜਾ ਆ ਇੱਕ ਜਹਾਜ਼ ਜਿਹੜਾ ਆ ਉਹ amritsar airport ਦੇ ਉੱਤੇ Land ਹੋਇਆ ਸੀ, ਜਿਹਦੇ ਵਿੱਚ 104 ਦੇ ਕਰੀਬ ਜਿਹੜੇ ਨੇ ਭਾਰਤੀ ਸ਼ਾਮਲ ਸਨ। ਤਾਂ ਉਹਨਾਂ ਵਿੱਚੋਂ ਪੰਜਾਬ ਦੇ ਵੀ ਕਾਫੀ ਜ਼ਿਆਦਾ ਨੌਜਵਾਨ ਸਨ। ਤਾਂ ਨੌਜਵਾਨਾਂ ਵੱਲੋਂ ਦੱਸਿਆ ਗਿਆ ਕੀ ਕੀ ਹੱਡ ਬੀਤੀ ਉਹਨਾਂ ਦੇ ਨਾਲ ਹੋਈ ਹੈ। ਤਾਂ ਉਹਨਾਂ ਦੇ ਪੈਰਾਂ ਦੇ ਵਿੱਚ ਜੰਜੀਰਾਂ ਜਿਹੜੀਆਂ ਲਪੇਟੀਆਂ ਹੋਈਆਂ ਸਨ, ਹੱਥਾਂ 'ਚ ਹੱਥਕੜੀਆਂ ਲਾਈਆਂ ਹੋਈਆਂ ਸਨ। ਪਰ ਵੇਖਣਾ ਹੋਏਗਾ ਕਿ ਆਖਿਰਕਾਰ ਜਦੋਂ ਪ੍ਰਧਾਨ ਮੰਤਰੀ ਜਿਹੜੇ ਅਮਰੀਕਾ ਦੀ ਦੌਰੇ ਤੇ ਨੇ ਤਾਂ ਅਜਿਹੇ ਪਲ ਦੇ ਵਿੱਚ ਕੀ ਗੱਲ ਇਸ ਤਰ੍ਹਾਂ ਦਾ ਜਿਹੜਾ ਵਰਤਾਰਾ ਫਿਰ ਦੇਖਣ ਨੂੰ ਮਿਲੇਗਾ ਕਿ ਪੈਰਾਂ 'ਚ ਬੇੜੀਆਂ ਤੇ ਹੱਥਾਂ 'ਚ ਹੱਥਕੜੀਆਂ ਪਾ ਕੇ ਉਹਨਾਂ ਨੂੰ ਜਿਹੜੇ ਭਾਰਤੀ ਨੇ ਉਹਨਾਂ ਨੂੰ ਹਿੰਦੁਸਤਾਨ ਲਿਆਇਆ ਜਾਏਗਾ। ਤੇ ਇਹ ਤੇ ਕੱਲ ਹੀ ਪਤਾ ਚੱਲੇਗਾ ਕਿ ਆਖਿਰਕਾਰ ਕਿਹੜੀ ਹਾਲਾਤ ਦੇ ਵਿੱਚ ਜਿਹੜੇ ਨੇ ਭਾਰਤੀ ਜਿਹੜੇ ਨੇ ਉਹ ਆਪਣੇ ਸਰਜ਼ਮੀਨ ਹਿੰਦੁਸਤਾਨ ਦੇ ਵਿੱਚ ਪਹੁੰਚਦੇ ਨੇ।